ਸ਼੍ਰੀ ਰਾਮਨਵਮੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਰਾਸ਼ਟਰੀ ਸੇਵਕ ਸੰਘ ਦੇ ਕਾਰਿਆਕਰਤਾ ਦੇ ਸਹਿਯੋਗ ਨਾਲ ਅਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਕੇਸ਼ਵ ਸੇਵਾ ਕੁੰਜ ਅਸਥਾਨ ਦਾ ਮਹੂਰਤ ਕੀਤਾ ਗਿਆ। ਇਸ ਮੌਕੇ ਤੇ ਸ਼੍ਰੀ ਪ੍ਰਮੋਦ ਜੀ ਪਹੁੰਚੇ ਅਤੇ ਪੰਡਤ ਜੀ ਵੱਲੋਂ ਅਤੇ ਸ਼੍ਰੀ ਪ੍ਰਮੋਦ ਜੀ ਅਤੇ ਹੋਰ ਵੀ ਮਹਾਨ ਸ਼ਖਸੀਅਤਾਂ ਵੱਲੋਂ ਜੋ ਸ਼੍ਰੀ ਰਾਮ ਅਤੇ ਦੇਵੀ ਦੇਵਤਿਆਂ ਦੀ ਪੂਜਾ ਕੀਤੀ ਗਈ। ਪੂਜਨ ਦੌਰਾਨ ਉਹਨਾਂ ਨੇ ਜੋਤ ਰਾਮ ਜੀ ਦੀ ਪਾਲਕੀ ਦੇ ਵਿੱਚ ਪ੍ਰਚੰਡ ਕੀਤੀ ਗਈ। ਇਸ ਮੌਕੇ ਤੇ ਪ੍ਰਮੋਦ ਜੀ ਨੇ ਕਿਹਾ ਕਿ ਜੋ ਸਾਨੂੰ ਸਾਰਿਆਂ ਨੂੰ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਅਤੇ ਲੋਕ ਭਲਾਈ ਦੇ ਕੰਮ ਕਰਨੇ ਚਾਹੀਦੇ, ਚੰਗੇ ਕੰਮਾਂ ਪਾਸੇ ਸਾਨੂੰ ਧਿਆਨ ਦੇਣਾ ਚਾਹੀਦਾ। ਅਤੇ ਆਈਆਂ ਹੋਈਆਂ ਸੰਗਤਾਂ ਨੇ ਸ਼੍ਰੀ ਰਾਮ ਜੀ ਦੀ ਫੋਟੋ ਨੂੰ ਮੱਥਾ ਟੇਕਿਆ ਤੇ ਆਸ਼ੀਰਵਾਦ ਲਿਆ। ਇਸ ਮੌਕੇ ਤੇ ਮਹਾਨ ਸ਼ਖਸੀਅਤਾਂ ਹੋਰ ਵੀ ਪਹੁੰਚੀਆਂ ਤੇ ਸੰਘ ਦੇ ਕਾਰਿਆਕਰਤਾ ਵੱਲੋਂ ਵੀ ਬੜੀ ਸ਼ਰਧਾ ਤੇ ਭਾਵਨਾ ਨਾਲ ਨੱਚ ਕੇ ਅਤੇ ਭਜਨ ਬੰਦਗੀ ਕਰਕੇ ਬੜਾ ਆਨੰਦ ਲਿਆ ਅਤੇ ਉਹਨਾਂ ਨੇ ਗੱਲਬਾਤ ਕਿਹਾ ਕਿ ਜੋ ਰਾਸ਼ਟਰੀ ਸਤਸੰਗ ਹੈ, ਇਹ ਇੱਕ ਦੇਸ਼ ਦੀ ਸੇਵਾ ਕਰਨ ਦੇ ਸੰਬੰਧ ਹਨ। KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
वरुण प्रधान देवता श्री महाकाली महालक्ष्मी महासरस्वती त्रिगुणादि श्री दुर्गा देव्यै पूजनम श्री रामचंद्र पूजनम अहं च करिष्यामि। मनुष्य कामनां सिद्धयेन तस्मै श्री गुरुवे नमः। ओम सद्गुरुवे नमः। ध्याय ध्यानं समर्पयामि। शंखं संगतिं करस्नैरां सर्वाङ्गभूषाब्दां नीलस्मद्युतिमस्य पाददस्कां सेवे महाकालिकां यामस्तौतपते हरौ कमलजो हन्तुं मधुं कैटभम्। ओम भूर् श्री महाकाली महालक्ष्मी महासरस्वती त्रिगुणात्मक श्री ज्वाला देव्यै नमः। ध्याय ध्यानं समर्पयामि। छोड़ देंगे सारा, बस स्नान कराएंगे।
कलयुग केवल नाम आधारा। ओ सुमर सुमर नर उतरई पारा।
राम सिया राम, सिया राम, जय जय राम। राम सिया राम, सिया राम, जय जय राम।
राम सिया राम, सिया राम, जय जय राम।
राम सिया राम, सिया राम, जय जय राम।
राम सिया राम, सिया राम, जय जय राम।
सिया राम सिया राम जय जय राम।
और एक बार माँ उमा से भोले बाबा ने जब वार्ता हुई तो माँ उमा ने भोले बाबा से कहा कि प्रभु, इस संसार में सत्य क्या है? तो भोले बाबा माँ उमा को कहते हैं क्या? उमा कहूँ मैं अनुभव अपना।
मेरी झोपड़ी के बाग आज खुल जाएंगे, राम आएंगे। मेरी झोपड़ी के बाग आज खुल जाएंगे, राम आएंगे। राम आएंगे, आएंगे, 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 राम आएंगे। मेरी झोपड़ी के बाग आज खुल जाएंगे, राम आएंगे।
जगत के फंद छुड़ा जाओ, जगत के फंद छुड़ा जाओ। आ, क्योंकि तुम, क्योंकि तुम, क्योंकि तुम बड़े दयालु।
ਪਾਵਨ ਅਵਸਰ ਦੇ ਉੱਤੇ ਸ਼੍ਰੀ ਕੇਸ਼ਵ ਸੇਵਾ ਕੁੰਜ ਦੇ ਸ਼ੁਭ ਮਹੂਰਤ ਤੇ, ਜਾਂ ਇੱਦਾਂ ਕਹਿ ਸਕਦੇ ਹਾਂ, ਜੋ ਕੇਸ਼ਵ ਸੇਵਾ ਕੁੰਜ ਹੈ, ਇਹ ਸਭੀ ਸਵੈਮ ਸੇਵਕਾਂ ਨੂੰ ਅਰਪਣ ਕਰਨ ਦੇ ਵਾਸਤੇ ਇਹਦੇ ਬਣਾਉਣ ਦੇ ਵਿੱਚ ਸਾਰੇ ਹੀ ਸਵੈਮ ਸੇਵਕ, ਸਾਰੇ ਹੀ ਜ਼ਿਲ੍ਹਾ ਫਰੀਦਕੋਟ ਦੇ ਕਾਰਜਕਰਤਾ ਔਰ ਦਾਨੀ ਸੱਜਣਾ ਦਾ ਸਹਿਯੋਗ ਰਿਹਾ। ਸਭ ਦੇ ਸਹਿਯੋਗ ਦੇ ਨਾਲ ਜੋ ਆਪਾਂ ਕੇਸ਼ਵ ਸੇਵਾ ਕੁੰਜ ਦਾ ਪਰਿਸਰ ਦੇਖ ਰਹੇ ਹਾਂ, ਇਹ ਬਣਾਇਆ ਗਿਆ। ਇਸ ਸੇਵਾ ਕੁੰਜ ਦੇ ਮਹੂਰਤ ਦੇ ਉੱਤੇ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਨੇ ਸ਼੍ਰੀਮਾਨ ਪ੍ਰਮੋਦ ਜੀ। ਪ੍ਰਮੋਦ ਜੀ ਕੋਟਕਪੂਰਾ ਦੇ ਹੀ ਰਹਿਣ ਵਾਲੇ ਨੇ ਔਰ ਕੋਟਕਪੂਰਾ ਦੇ ਵਿੱਚ ਹੀ ਸਵੈਮ ਸੇਵਕ ਬਣੇ। ਉਸ ਤੋਂ ਬਾਅਦ ਸਿਹਤ ਵਿਭਾਗ ਦੇ ਵਿੱਚ ਫਾਰਮਾਸਿਸਟ ਦੇ ਤੌਰ ਤੇ ਇਹਨਾਂ ਨੇ ਨੌਕਰੀ ਕੀਤੀ। ਨੌਕਰੀ ਦੇ ਦੌਰਾਨ ਹੀ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਵਿੱਚ ਪ੍ਰਚਾਰਕ ਨਿਕਲੇ। ਜ਼ਿਲ੍ਹਾ ਪ੍ਰਚਾਰਕ, ਵਿਭਾਗ ਪ੍ਰਚਾਰਕ ਤੋਂ ਹੁੰਦੇ ਹੋਏ ਸਾਡੇ ਪੰਜਾਬ ਦੇ ਪ੍ਰਾਂਤ ਪ੍ਰਚਾਰਕ ਤੋਂ ਬਾਅਦ ਇਸ ਸਮੇਂ ਸਮਾਜਿਕ ਸਮਰਸਤਾ ਇੱਕ ਸਾਡੀ ਗਤੀਵਿਧੀ ਹੈ, ਜੋ ਉੱਤਰ ਖੇਤਰ ਹੈ, ਜਿਹਦੇ ਵਿੱਚ ਪੰਜ ਸਟੇਟ ਆਉਂਦੇ ਹੈ। ਪੰਜ ਸਟੇਟਾਂ ਦਾ ਪ੍ਰਮੋਦ ਜੀ ਕੰਮ ਦੇਖ ਰਹੇ ਨੇ, ਉੱਤਰ ਖੇਤਰ ਦਾ, ਸਮਾਜਿਕ ਸਮਰਸਤਾ ਦਾ। ਕੇਂਦਰ ਇਹਨਾਂ ਦਾ ਅੰਮ੍ਰਿਤਸਰ ਹੈ।
ਤੋ ਅੱਜ ਰਾਮਨੌਮੀ ਦੇ ਵਿਸ਼ੇ ਦੇ ਉੱਤੇ ਔਰ ਜੋ ਸਾਡਾ ਸ਼੍ਰੀ ਕੇਸ਼ਵ ਸੇਵਾ ਕੁੰਜ ਹੈ, ਇਹਦੇ ਸ਼ੁਭ ਮਹੂਰਤ ਤੇ ਇਹਨਾਂ ਦੇ ਕਰ ਕਮਲਾਂ ਨਾਲ ਹੋ ਰਿਹਾ ਹੈ। ਰਾਸ਼ਟਰੀ ਸਵੈਮ ਸੇਵਕ ਸੰਘ ਐਸਾ ਕੁਝ ਵਿਸ਼ੇਸ਼ ਨਹੀਂ ਹੁੰਦਾ ਵੀ ਕੋਈ ਰਿਬਨ ਕੱਟਣਾ ਹੋਵੇ ਜਾਂ ਐਸਾ, ਤੋ ਸਮਾਜ ਦੇ ਸਹਿਯੋਗ ਨਾਲ ਬਣਦਾ ਤੇ ਸਮਾਜ ਹੀ ਇਹਦਾ ਮਹੂਰਤ ਇੱਕ ਤਰ੍ਹਾਂ ਦਾ ਕਰਦਾ। ਤੋ ਕੁਝ ਵਿਸ਼ੇਸ਼ ਕੁਝ ਇਸ ਸਾਡੇ ਨਾਲ ਵਿਸ਼ੇਸ਼ ਵਿਸ਼ੇ ਤੇ ਇਸ ਵਿਸ਼ੇ ਤੇ ਗੱਲਬਾਤ ਕਰਨਗੇ। ਤੇ ਨਾਲ ਹੀ ਨੇ ਸਾਡੇ ਭਾਈ ਸਾਹਿਬ ਮੁਕਤਸਰ ਤੋਂ ਆਏ ਨੇ, ਭਾਈ ਕੁੱਕੂ ਜੀ, ਆਪਾਂ ਇਹਨਾਂ ਨੂੰ ਭਲੀ ਭਾਂਤੀ ਵੀ ਜਾਣਦੇ, ਉਹਨਾਂ ਦੇ ਨਾਲ ਹੀ ਨੇ। ਤਾਂ ਮੈਂ ਸ਼੍ਰੀਮਾਨ ਪ੍ਰਮੋਦ ਜੀ ਇਹਨਾਂ ਨੂੰ ਨਿਵੇਦਨ ਕਰਾਂਗਾ ਕਿ ਸਾਡੇ ਨਾਲ ਗੱਲਬਾਤ।
ਔਰ ਕੋਈ ਐਸੇ ਵੀ ਸਾਥੀ ਇੱਥੇ ਆਏ ਜਿਨ੍ਹਾਂ ਨੇ ਕਿਹਾ ਸੀਗਾ ਇਸ ਸੇਵਾ ਦੇ ਧਾਮ ਨੂੰ ਇੰਟਰਨੈਸ਼ਨਲ ਲੈਵਲ ਦਾ ਬਣਾਉਣ ਦੀ ਉਹਨਾਂ ਦੀ ਯੋਜਨਾ ਸੀ। ਸ਼੍ਰੀਮਾਨ ਉਮੇਂਦਰ ਦੱਤ ਜੀ, ਪੰਡਿਤ ਉਮੇਂਦਰ ਦੱਤ ਜੀ। ਠੀਕ ਹੈ ਕਿ ਉਸ ਵੇਲੇ ਦੀਆਂ ਪਰਿਸਥਿਤੀਆਂ ਨੇ ਉਹਨਾਂ ਦੇ ਇਸ ਸੰਕਲਪ ਨੂੰ ਪੂਰਾ ਨਹੀਂ ਹੋਣ ਦਿੱਤਾ, ਤਾਂ ਉਹਨਾਂ ਨੂੰ ਆਪਣੀ ਦਿਸ਼ਾ ਬਦਲਣੀ ਪਈ, ਸਵਦੇਸ਼ੀ ਦੇ ਵਿੱਚ ਗਏ। ਉਸ ਤੋਂ ਬਾਅਦ ਖੇਤੀਬਾੜੀ ਦੇ ਅੰਦਰ ਆਏ, ਖੇਤੀ ਵਿਰਾਸਤ ਨਾਮ ਦੀ ਸੰਸਥਾ ਸ਼ੁਰੂ ਕੀਤੀ ਵੀ ਖੇਤੀ ਦੇ ਨਾਲ ਜੋ ਵਿਸ਼ਾਕਤ ਸਾਡੀ ਧਰਤੀ ਹੋ ਰਹੀ ਹੈ, ਸਾਡਾ ਪਾਣੀ ਵਿਸ਼ਾਕਤ ਹੋ ਰਿਹਾ ਜਿਹੜਾ, ਉਸ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ। ਤਾਂ ਉਹਦੇ ਵਾਸਤੇ ਉਹਨਾਂ ਨੇ ਸੈਂਟਰ ਜਿਹੜਾ ਖੋਲ੍ਹਿਆ, ਪਹਿਲਾਂ ਨਾਭੇ ਦੇ ਅੰਦਰ ਖੋਲ੍ਹਿਆ ਸੀ, ਉੱਥੇ ਦੋ ਸੰਸਥਾਵਾਂ ਬਣ ਗਈਆਂ, ਇੱਕ ਉਹ ਨਾਭੇ ਦੇ ਏਰੀਏ ਵਾਲੇ ਚਲਾਉਣ ਲੱਗ ਪਏ, ਇੱਕ ਹੁਣ ਬਠਿੰਡਾ, ਫਿਰੋਜ਼ਪੁਰ ਔਰ ਇਸ ਬੈਲਟ ਦੇ ਵਾਸਤੇ ਇੱਕ ਇੱਥੇ ਜਿਹੜਾ ਜੈਤੋ ਦੇ ਅੰਦਰ ਉਹਨਾਂ ਨੇ ਕੇਂਦਰ ਖੋਲ੍ਹਿਆ। ਤਾਂ ਇਹਦਾ ਮੁੱਖ ਉਦੇਸ਼ ਵੀ ਸਮਾਜ ਦੀ ਸੇਵਾ ਹੀ ਹੈ। ਵਿਸ਼ ਰਹਿਤ ਭੋਜਨ, ਵਿਸ਼ ਰਹਿਤ ਪਾਣੀ, ਵਿਸ਼ ਰਹਿਤ ਹਵਾ ਸਾਨੂੰ ਪ੍ਰਾਣੀਆਂ ਨੂੰ ਮਿਲ ਸਕੇ, ਉਹਦੇ ਵਾਸਤੇ ਉਹ ਪ੍ਰਯਾਸ ਕਰ ਰਹੇ ਆ। ਤਾਂ ਸੇਵਾ ਦੇ ਅਲੱਗ-ਅਲੱਗ ਪ੍ਰਕਾਰ ਹੋ ਸਕਦੇ ਨੇ। ਇੱਥੇ ਕਿਸ ਤਰ੍ਹਾਂ ਦੇ ਸੇਵਾ ਦੇ ਪ੍ਰੋਜੈਕਟ ਸ਼ੁਰੂ ਕੀਤੇ ਜਾਣਗੇ, ਇਹ ਆਉਣ ਵਾਲਾ ਸਮਾਂ ਹੀ ਸਾਨੂੰ ਦੱਸੇਗਾ। ਲੇਕਿਨ ਜੋ ਜੋ ਸੇਵਾ ਦੇ ਕੰਮ ਚੱਲ ਰਹੇ ਆ, ਉਹਦੇ ਵਿੱਚ ਵੀ ਅਸੀਂ ਸਹਿਯੋਗ ਕਰੀਏ। ਔਰ ਸਭ ਤੋਂ ਪਹਿਲਾਂ ਤਾਂ ਇਸ ਦਾ ਮੂੰਹ ਮੱਥਾ ਹੀ ਹਲੇ ਹੋਰ ਸਵਾਰਨ ਦੀ ਆਵਸ਼ਕਤਾ ਹੈ, ਉਹਦੇ ਵਾਸਤੇ ਵੀ ਤੁਹਾਡੀ ਸਹਾਇਤਾ ਦੀ, ਆਰਥਿਕ ਸਹਾਇਤਾ ਦੀ ਆਵਸ਼ਕਤਾ ਰਹੇਗੀ। ਮੈਂ ਸਾਰੇ ਭੈਣ ਭਰਾਵਾਂ ਨੂੰ ਕਹਾਂਗਾ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢ ਕੇ, ਜ਼ਿਆਦਾ ਨਹੀਂ ਤਾਂ ਇੱਕ ਸਾਲ ਦਾ ਦਸਵੰਧ ਜ਼ਰੂਰ ਕੱਢ ਕੇ ਇਸ ਦੇ ਅੰਦਰ ਯੋਗਦਾਨ ਪਾਉਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਦੇ ਸੇਵਾ ਧਾਮ ਰੋਜ਼-ਰੋਜ਼ ਨਹੀਂ ਬਣਦੇ। ਮੇਰਾ ਖਿਆਲ ਹੈ ਕਿ 100 ਸਾਲ ਸੰਘ ਨੂੰ ਹੋ ਗਏ, ਸ਼ਤਾਬਦੀ ਮਨਾ ਰਹੇ ਹਾਂ ਸੰਘ ਦੀ ਅਸੀਂ, ਤੇ ਅੱਜ ਜਿਹੜਾ ਹੈ ਇਹ ਆਪਣਾ ਕਾਰਿਆਲੇ, ਜ਼ਿਲ੍ਹੇ ਦਾ ਕੇਂਦਰ ਦਾ ਕਾਰਿਆਲੇ ਤੇ ਬਣਨ ਜਾ ਰਿਹਾ। ਤਾਂ ਇਹ ਵੀ ਜਿਹੜਾ ਹੈ, ਇਹ ਬੜੀ ਦੇਰ ਦੇ ਬਾਅਦ ਇਹ ਸੁਪਨਾ ਸਾਕਾਰ ਹੋਇਆ ਹੈ। ਔਰ ਇਹਦੇ ਵਾਸਤੇ ਇੱਕ ਨਹੀਂ, ਅਨੇਕਾਂ ਲੋਕਾਂ ਦਾ ਖੂਨ ਔਰ ਪਸੀਨਾ ਇਹਦੇ ਤੇ ਲੱਗਿਆ ਹੈ, ਜਿਹਦੇ ਵਿੱਚ ਡਾਕਟਰ ਓਮ ਪ੍ਰਕਾਸ਼ ਗਰੋਵਰ ਜੀ, ਜਿਹਦੇ ਵਿੱਚ ਸੇਵਾ ਸਿੰਘ ਚਾਵਲਾ ਜੀ, ਇੱਥੋਂ ਹੁਣੇ ਉੱਠ ਕੇ ਗਏ ਨੇ ਡਾਕਟਰ ਸਾਹਿਬ ਫਰੀਦਕੋਟ ਵਾਲੇ, ਦੀਪਕ ਜੀ, ਮਾਸਟਰ ਗਣੇਸ਼ ਦਾਸ ਜੀ, ਮਾਸਟਰ ਓਮ ਪ੍ਰਕਾਸ਼ ਜੀ, ਮਾਸਟਰ ਹਰਬੰਸ ਲਾਲ ਜੀ ਤੇ ਹੋਰ ਕਿੰਨੇ ਕੁ ਮਾਸਟਰਾਂ ਦਾ ਨਾਮ ਲਈਏ, ਸਤਪਾਲ ਫਿੱਡਾ ਜੀ, ਸਤਪਾਲ ਅਰੋੜਾ ਜੀ ਤੇ ਹੋਰ ਪਤਾ ਨਹੀਂ ਕਿੰਨੇ ਸਤਪਾਲ ਜੀ, ਸਾਡੇ ਤੇ ਵਿਪਨ ਜੀ ਬੈਠੇ ਹੋਏ ਨੇ। ਤਾਂ ਬਚਪਨ ਤੋਂ ਹੀ, 80 ਤੋਂ ਤਾਂ ਮੈਂ ਵੀ ਇਹਨਾਂ ਨੂੰ ਦੇਖ ਰਿਹਾ ਕਿ ਆਪਣਾ ਖੂਨ ਪਸੀਨਾ ਲਗਾ ਕੇ ਇੱਥੋਂ ਦੇ ਸੰਘ ਨੂੰ ਔਰ ਸੇਵਾ ਦੇ ਕੰਮਾਂ ਨੂੰ ਸਿੰਚਣ ਦਾ ਇੱਕ ਪ੍ਰਯਾਸ ਕਰ ਰਹੇ ਆ। ਤਾਂ ਮੈਂ ਸਮਝਦਾ ਕਿ ਆਮ ਜਨ ਨੂੰ ਵੀ ਇਹਦੇ ਵਾਸਤੇ ਪ੍ਰਯਾਸ ਕਰਕੇ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਹੈ, ਕਿਉਂਕਿ ਇਹ ਸੇਵਾ ਜਿਹੜੀ ਹੈ ਰਾਸ਼ਟਰ ਦੀ ਸੇਵਾ ਹੈ। ਸੰਘ ਜਿਹੜਾ ਹੈ ਰਾਸ਼ਟਰ ਦੇ ਵਾਸਤੇ ਸਮਰਪਿਤ ਹੈ ਔਰ ਇੱਕ ਨਹੀਂ ਅਨੇਕਾਂ ਸੈਂਕੜੇ ਜ਼ਿੰਦਗੀਆਂ, ਹਜ਼ਾਰਾਂ ਜ਼ਿੰਦਗੀਆਂ ਇਹਦੇ ਵਿੱਚ ਲੱਗ ਚੁੱਕੀਆਂ। ਅੱਜ ਦੀ ਵੀ ਸਥਿਤੀ ਅਗਰ ਦੇਖੀਏ ਤਾਂ ਸਾਰੇ ਭਾਰਤ ਦੇ ਅੰਦਰ 3500 ਪ੍ਰਚਾਰਕ ਜਿਹੜੇ ਨੇ ਉਹ ਸਾਰੇ ਭਾਰਤ ਦੇ ਅੰਦਰ ਜਿਹੜਾ ਹੈ ਇਸ ਰਾਸ਼ਟਰ ਦੀ ਸੇਵਾ ਦੇ ਵਾਸਤੇ ਆਪਣਾ ਪੂਰਾ ਜੀਵਨ ਜਿਹੜਾ ਲਗਾ ਕੇ ਕੰਮ ਕਰ ਰਹੇ ਆ। ਔਰ ਇਹਦੇ ਇਲਾਵਾ ਗ੍ਰਸਤੀ ਕਾਰਜਕਰਤਾ ਜਿਹੜੇ ਆ ਆਪਣੇ ਦਿਨ ਦੇ 6 ਘੰਟੇ, 8 ਘੰਟੇ ਤੱਕ ਵੀ ਦੇਣ ਵਾਲੇ ਜਿਹੜੇ ਹੈ ਕਾਰਜਕਰਤਾ ਹੈ, ਜਿਹੜਾ ਪੂਰਾ ਪੂਰਾ ਸਮਾਂ ਲਗਾ ਕੇ ਰੋਟੀ ਪਾਣੀ ਘਰ ਹੀ ਆ ਕੇ ਖਾਣਾ ਹੈ, ਕੰਮ ਜਿਹੜਾ ਸਮਾਜ ਦਾ ਕਰਨਾ ਹੈ, ਤਾਂ ਜਾ ਕੇ ਅੱਜ ਇਹ ਥੋੜਾ ਜਿਹਾ ਇਸ ਤਰ੍ਹਾਂ ਦਾ ਵਾਤਾਵਰਨ ਬਣਿਆ ਕਿ ਲੋਕੀ ਸੁਪਨਾ ਦੇਖਣਾ ਸ਼ੁਰੂ ਹੋ ਗਏ ਕਿ ਭਾਰਤ ਜਿਹੜਾ ਹੈ ਇੱਕ ਸੁਚੱਜਾ ਰਾਸ਼ਟਰ ਬਣੇਗਾ, ਫਿਰ ਤੋਂ ਸੋਨੇ ਦੀ ਚਿੜੀਆ ਬਣੇਗਾ, ਫਿਰ ਤੋਂ ਵਿਸ਼ਵ ਗੁਰੂ ਬਣੇਗਾ। ਇਸ ਤਰ੍ਹਾਂ ਦਾ ਸੁਪਨਾ ਅੱਜ ਫਿਰ ਤੋਂ ਲੈਣਾ ਜਿਹੜਾ ਲੋਕਾਂ ਨੇ ਸ਼ੁਰੂ ਕੀਤਾ ਹੈ।
भारत माता की जय। भारत माता की जय।
ਤਾਂ ਮੈਂ ਸਮਝਦਾ ਕਿ ਇਹ ਸਾਰੇ ਆਪਣੇ ਜਿਹੜੇ ਘਰ ਗ੍ਰਸਤੀ ਦੇ ਵਿੱਚੋਂ ਉੱਠ ਕੇ ਆਪਣਾ ਪੂਰਾ ਯੋਗਦਾਨ ਪਾ ਕੇ ਇਸ ਰਾਸ਼ਟਰ ਦੀ ਸੇਵਾ ਵਿੱਚ ਲੱਗੇ ਕਾਰਜਕਰਤਾ ਨੇ, ਉਹਨਾਂ ਦੀ ਹੀ ਗਾੜ੍ਹੇ ਖੂਨ ਪਸੀਨੇ ਦੀ ਕਮਾਈ ਇਹਦੇ 'ਚ ਲੱਗੀ ਹੋਈ ਹੈ, ਉਹਨਾਂ ਦਾ ਆਪਣਾ ਖੂਨ ਪਸੀਨਾ ਇਹਦੇ 'ਚ ਲੱਗਿਆ ਹੋਇਆ ਹੈ। ਤਾਂ ਇਸੇ ਤਰ੍ਹਾਂ ਦੀ ਹੋਰ ਅੱਗੇ ਵੀ ਜ਼ਰੂਰਤ ਹੈ। ਜਿੰਨੇ ਅਧਿਕ ਹੱਥ ਕੰਮ ਕਰਨ ਦੇ ਵਾਸਤੇ ਲੱਗਣਗੇ, ਓਨੀ ਹੀ ਜਲਦੀ ਅਸੀਂ ਵਧੀਆ ਰਾਸ਼ਟਰ ਦਾ ਸਰੂਪ ਖੜਾ ਕਰਨ ਦੇ ਵਿੱਚ ਸਫਲ ਹੋਵਾਂਗੇ। ਤਾਂ ਇਹ ਨਹੀਂ ਸੋਚਣਾ ਚਾਹੀਦਾ ਵੀ ਚਲੋ ਲੱਗੇ ਹੀ ਹੋਏ ਆ, ਜਿਹੜੇ ਕਰਦੇ ਪਏ ਅੱਗੇ ਲੱਗੇ ਹੀ ਹੋਏ ਆ, ਇਹ ਨਹੀਂ ਸੋਚਣਾ ਚਾਹੀਦਾ। ਮੈਂ ਜਿੱਥੇ ਖੜਾ, ਮੈਂ ਉੱਥੇ ਖੜਾ ਹੋ ਕੇ ਕੰਮ ਕਰਾਂ। ਅੱਜ ਅਸੀਂ ਪ੍ਰਭੂ ਦਾ ਗੁਣਗਾਨ ਕਰ ਰਹੇ ਹਾਂ। ਕੁਟੀਆ ਨਿੱਕੀ ਜਿਹੀ, ਮੈਂ ਫੁੱਲ ਲੈ ਕੇ ਆਇਆ ਤੇ ਮੇਰਾ ਹਾਰ ਪਵਾ ਲਓ ਜੀ, ਤੇ ਕੁਟੀਆ ਨਿੱਕੀ ਜਿਹੀ।
ਓ ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ, ਆਪਣੇ ਸ਼ਾਮ ਦੀ ਜੋਗਣ ਬਣ ਕੇ, ਆਪਣੇ ਸ਼ਾਮ ਦੀ ਜੋਗਣ ਬਣ ਕੇ।
ਉਹ ਅੱਖਾਂ ਲਾ ਲਈਆਂ, ਉਹ ਅੱਖਾਂ ਲਾ ਲਈਆਂ, ਅੱਖਾਂ ਲਾ ਲਈਆਂ ਇਸ ਦੇ ਨਾਲ, ਉਹ ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਵਰਿੰਦਾਵਨ ਵਿੱਚ ਜਾਵਾਂਗੀ ਮੈਂ ਵੀ, ਉਹ ਵਰਿੰਦਾਵਨ ਵਿੱਚ ਜਾਵਾਂਗੀ ਮੈਂ ਵੀ, ਪਿਆਰ ਸ਼ਾਮ ਦਾ ਪਾਵਾਂਗੀ ਮੈਂ ਵੀ, ਪਿਆਰ ਮੋਹਨ ਦਾ ਪਾਵਾਂਗੀ ਮੈਂ ਵੀ। ਉਹ ਜਗ ਰੁੱਸਦਾ, ਜਗ ਰੁੱਸਦਾ, ਜਗ ਰੁੱਸਦਾ, ਰੁੱਸੇ ਲੱਖ ਵਾਰ, ਉਹ ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਦੇਖੀਏ, ਕਹਿੰਦੇ ਮੁਖੜੇ ਤੋਂ ਵਾਰੀ ਵਾਰੀ ਜਾਈਏ, ਰਾਮ ਬੜਾ ਸੋਹਣਾ ਲੱਗਦਾ। ਦੇਖੋ, ਇਹ ਹੈ ਸਾਡੀ ਮਾਤਰ ਸ਼ਕਤੀ, ਇਹ ਕਿਸੇ ਤੋਂ ਘੱਟ ਨਹੀਂ। ਤੁਹਾਨੂੰ ਪਤਾ ਲੱਗ ਗਿਆ ਨਾ ਹੁਣ ਕਿਵੇਂ ਮਸਤੀ ਨਾਲ ਝੂਮਦੇ ਹੋਏ ਆਏ ਆ ਪ੍ਰਭੂ ਦੇ ਨਾਮ ਤੇ। ਵਾਹ ਜੀ ਵਾਹ ਜੀ ਵਾਹ ਜੀ। ਭੈਣ ਆ ਸਾਡੀ ਵੱਡੀ ਲక్ష్ਮੀ ਗੁਲਾਟੀ ਜੀ। ਬੱਲੇ ਬੱਲੇ ਬਈ ਰਾਮ ਬੜਾ ਸੋਹਣਾ ਲੱਗਦਾ। ਬੱਲੇ ਬੱਲੇ ਬਈ ਨੱਚ ਕੇ ਮਨਾ ਲੋ ਰਾਮ ਨੂੰ। ਸ਼ਾਵਾ ਸ਼ਾਵਾ ਬਈ ਨੱਚ ਕੇ ਮਨਾ ਲੋ ਰਾਮ ਨੂੰ। ਇਹ ਤਾਂ ਭਗਤਾਂ ਦੇ ਅੰਗ ਸੰਗ ਰਹਿੰਦਾ, ਨੱਚ ਕੇ ਮਨਾ ਲੋ ਰਾਮ ਨੂੰ। ਰਾਮ ਜੀ ਨੇ ਦੇਖਾ ਇਸੇ, ਰਾਮ ਜੀ ਨੇ ਦੇਖਾ ਇਸੇ ਖੂਬ ਪਹਿਚਾਨਾ। ਛਮ ਛਮ ਨੱਚ ਦੇਖੋ ਵੀਰਾਂ ਨੂੰ।
ਤੇਰੇ ਤੇ ਮਾਏ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ, ਜਿਨ੍ਹਾਂ ਰੱਖਿਆ ਤੇਰੇ ਤੇ ਮਾਏ ਡੋਰਾ, ਉਹ ਤਾਂ ਕਦੇ ਡੋਲਦੇ ਨਹੀਂ। ਉਹ ਜਿਨ੍ਹਾਂ ਰੱਖਿਆ ਤੇਰੇ ਤੇ ਮਾਏ ਡੋਰਾ, ਉਹ ਤਾਂ ਕਦੇ ਡੋਲਦੇ ਨਹੀਂ। ਜਿਨ੍ਹਾਂ ਰੱਖਿਆ ਤੇਰੇ ਤੇ ਮਾਏ ਡੋਰਾ, ਉਹ ਤਾਂ ਕਦੇ ਡੋਲਦੇ ਨਹੀਂ।
ਕੀਤਾ ਥਾ ਥਈਆ ਬਾਜੇ ਬਧਈਆ। हमारे आदरणीय प्रमोद जी शर्मा यहाँ पर आए हैं, तो मैं चाहता हूँ कि वो भी इस खुशी में सम्मिलित होकर के आनंद।